ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੈਗੀ ਹੈ ਜੀ ਇੱਕੀ। ਆਪਾਂ ਬਾਈ ਜੀ ਜੈਪੁਰ ਤੋਂ ਨਾ ਵੀਹ ਕਿਲੋਮੀਟਰ ਬਾਅਦ ਪਾਸੇ ਤੇ ਫਿਰਦੇ ਆਂ ਆਪਾਂ ਜੀ। ਆਹ ਆਪਣੇ ਪਿੱਛੋਂ ਹੈ ਜੀ ਚੜ੍ਹਾਈ ਚੜ੍ਹ ਕੇ ਆਏ ਆ। ਆਹ ਸੇ ਤੇ ਆਹ ਪਾਸੇ ਹੈਗੀ ਚੜ੍ਹਾਈ, ਆਪਾਂ ਹਜੇ ਤੱਕ ਬਈ ਹੋਰ ਚੜ੍ਹਨੀ ਹੈ ਜੀ ਇਹ ਚੜ੍ਹਾਈ। ਤੇ ਆਹ ਖੜਾ ਆਪਣਾ ਸਾਈਕਲ, ਤੇ ਆਪਾਂ ਜੋ ਸਾਹਮਣੇ ਹੈ ਕਿਲਾ ਦਿਖ ਰਿਹਾ, ਆਪਾਂ ਹੈ ਜੀ ਕਿਲੇ ਤੇ ਹੈਗਾ ਜਾਣਾ। ਇੱਕ ਮਿੰਟ ਦਿਖਾਉਣੇ ਆ। ਇਹ ਆਓ ਸੇ ਸਾਹਮਣੇ ਆਪਾਂ ਉਹ ਥਾਂ ਤੇ ਹੈਗਾ ਜਾਣਾ। ਸਾਰੇ ਜਾਣੇ ਬਾਈ ਜੀ ਫੋਲੋ ਤੇ ਲਾਈਕ ਸ਼ੇਅਰ ਜ਼ਰੂਰ ਕਰੋ। ਸਫਰਾਂ ਤੇ ਹਾਂਜੀ ਜੁੜੇ ਹੈ ਰਹਿਣ ਲਈ, ਤੁਹਾਨੂੰ ਵੀ ਬਾਈ ਜੀ ਜੀ ਦਿਖਾਵਾਂਗੇ ਸਾਰਿਆਂ ਦਾ ਜੀ। ਬਹੁਤ ਬਹੁਤ ਧੰਨਵਾਦ। ਕਿਲਾ ਆ ਬਾਈ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ। ਇਹ ਤਕਰੀਬਨ ਬਾਈ ਜੀ ਵੀਹ ਕਿਲੋਮੀਟਰ ਵਾਟ ਦੀ ਹੈਗੀ ਜੀ ਚੜ੍ਹਾਈ, ਤੇ ਆਪਾਂ ਆਹ ਪਾਸਿਓਂ ਹੈਗੇ ਆਏ। ਇਹ ਆਹ ਪਾਸੇ ਨੂੰ ਸਾਡੇ ਢਾਲ, ਆਪਾਂ ਇਹ ਯਾਨੀ ਕਿ ਢਾਲ ਤੋਂ ਤੇ ਆਹ ਪਾਸੇ ਗਏ ਆ ਜੀ ਚੜ੍ਹਾਈ 'ਚ।